ਬਹੁਤ ਸਾਰੇ ਘਰ-ਬਾਰ ਦਾ ਤਿਆਗ ਕਰਕੇ, ਕਈ ਰਾਜੇ ਰਾਜ ਦਾ ਤਿਆਗ ਕਰਕੇ, ਸੰਸਾਰ ਨੂੰ ਦੁੱਖਾਂ ਦਾ ਘਰ ਸਮਝ ਕੇ ਸੰਸਾਰ ਸੰਸਾਰ ਤੋਂ ਕਿਨਾਰਾ ਕਰ ਜਾਂਦੇ ਆ। ਉਹਨਾਂ ਦਾ ਮਤਲਬ ਕੀ ਹੁੰਦਾ ਹੈ? ਵੀ ਇੱਕ ਪਾਸੇ ਹੋ ਜਾਓ ਬਸ। ਪਰ ਹੋਇਆ ਕੀ, ਸਰੀਰ ਕਰਕੇ ਤਾਂ ਤਿਆਗ ਕਰ ਦਿੱਤਾ, ਮਨ ਕਰਕੇ ਤਿਆਗ ਨਹੀਂ ਹੋਇਆ। ਸਾਧ ਸੰਗਤ ਜੀ, ਮਨ ਕਰਕੇ ਤਿਆਗ ਬੜਾ ਔਖਾ ਹੈ, ਕਿਉਂਕਿ ਅੰਦਰਲਾ ਰੌਲਾ ਘਚੌਲਾ ਜਿਹੜਾ ਹੈ ਉਹ ਨਹੀਂ ਖਤਮ ਹੋਇਆ। ਕਹਿੰਦੇ ਮੈਂ ਮਾਇਆ ਦਾ ਤਿਆਗ ਕਰ ਦਿੱਤਾ। ਮੇਰੇ sahib ਕਹਿੰਦੇ ਇਹ ਛੱਡ ਕੇ ਕਿਨਾਰੇ ਹੋਣਾ ਤੂੰ ਤਿਆਗੀ ਨਹੀਂ, ਤੂੰ ਤੇ ਫੇਰ ਮਾਇਆ ਧਾਰੀ ਹੈ। ਕਿਵੇਂ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਅੰਦਰ ਸ਼ਬਦ ਨਾਲ ਸੁਰਤ ਜੁੜੀ ਨਹੀਂ, ਰੌਲਾ ਘਚੋਲਾ ਮੱਚਿਆ ਪਿਆ ਅੰਦਰ ਹੋਰ ਹੀ, ਮਹਾਂਭਾਰਤ ਦਾ ਯੁੱਧ ਲੱਗਾ ਹੋਇਆ ਅੰਦਰ ਤਾਂ। ਤੇਰੇ ਬਾਹਰਲੇ ਤਿਆਗ ਦਾ ਕੀ ਫਾਇਦਾ ਹੈ? ਕਹਿੰਦੇ ਤੇਰਾ ਟੁੱਟਾ ਨਹੀਂ ਮੋਹ। ਸਰੀਰ ਕਰਕੇ ਕਿਨਾਰਾ ਕਰ ਦਿੱਤਾ, ਮਨ ਕਰਕੇ ਦਾਸੀ ਧਾਰਨ ਕਰਨੀ ਸੀ, ਮਨ ਕਰਕੇ ਤਿਆਗ ਕਰਨਾ ਸੀ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਗੁਰਸਿੱਖਾਂ ਦੇ ਸੰਸਾਰ ਵਿੱਚ ਰਹਿ ਕੇ ਸੰਸਾਰ ਦੀ ਮਾਇਆ ਤੋਂ ਕਿਵੇਂ ਨਿਰਲੇਪ ਰਹਿਣਾ। ਜੈਸੇ ਜਲ ਮੇ ਕਬ ਨਿਰਾਲਮ ਮੁਰਗਾਈ ਨੇ ਸਾਨੇ ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਰੇ ਮਨ ਐਸੋ ਕਰ ਸੰਨਿਆਸਾ, ਮਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਜਿਸ ਪਾਸੇ ਜੋ ਮੋਹ ਹੈ, ਪਿਆਰ ਹੈ, ਸੁਰਤ ਅੰਤ ਸਮੇਂ ਉਸ ਪਾਸੇ ਜਾਏਗੀ। ਸਾਸ ਅੰਤ ਸਮੇਂ ਉਸ ਪਾਸੇ ਜਾਣਾ। ਕਹਿੰਦੇ ਮੈਂ ਬਿਲ ਦਾ ਕੀੜਾ ਬਣ ਗਿਆ। ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਉਹਦਾ ਆਧਾਰ ਕੀਤਾ। ਬੇਨਤੀ ਕਰਨ ਤੋਂ ਭਾਵ ਕਿ ਆਖਰੀ ਸਵਾਸ ਤੇ ਅਗੜਨਾਥ ਦੀ ਸੁਰਤ ਨੇ ਧੋਖਾ ਦੇ ਦਿੱਤਾ ਤੇ ਬਿਲ ਦਾ ਕੀੜਾ ਬਣਿਆ। ਕੀ ਭਰੋਸਾ ਹੈ? ਕਿਉਂਕਿ ਜਿੰਨਾ ਚਿਰ ਸਮਰੱਥ ਗੁਰੂ ਦੀ ਬਖਸ਼ਿਸ਼ ਨਹੀਂ ਹੁੰਦੀ, ਇਹ ਭਟਕਦਾ ਭਾਈ, ਬੜੇ ਬੜੇ ਭੁੱਲ ਜਾਂਦੇ ਆ ਸਾਧ ਸੰਗਤ। ਇਸ ਕਰਕੇ ਮਹਾਰਾਜ ਕਹਿੰਦੇ ਨੇ ਮਾਣ ਨਾ ਕਰੀਏ, ਕੋਈ ਪਤਾ ਨਹੀਂ ਆਖਰੀ ਸਵਾਸ ਤੇ ਵੀ ਬਾਜੀ ਲੱਗ ਸਕਦੀ ਹੈ। ਤੂੰ ਅਰਦਾਸ ਵਿੱਚ ਪਿਆਈ ਜੋੜੋ ਤੋ ਡਰੀਏ ਕਰਤਾਰ ਤੋਂ ਮਾਣ ਨਾ ਕਰੀਏ ਪਿਆਰੇ, ਡਰੀਏ ਕਰਤਾਰ ਤੋਂ ਮਾਣ ਨਾ ਕਰੀਏ ਪਿਆਰੇ,
ਡਰੀਏ ਕਰਤਾਰ ਤੋਂ ਮਾਣ ਨਾ ਕਰੀਏ ਪਿਆਰੇ, ਡਰੀਏ ਕਰਤਾਰ ਤੋਂ ਮਾਣ ਨਾ ਕਰੀਏ ਪਿਆਰੇ,
ਡਰੀਏ ਕਰਤਾਰ ਤੋਂ ਮਾਣ ਨਾ ਕਰੀਏ ਪਿਆਰੇ।